ਬਹੁਤ ਤਬਾਹੀ ਹੋਈ, ਕੁਛ ਬਚਿਆ ਨਹੀਂਗਾ, ਕੋਈ ਲੀੜਾ ਨਹੀਂ ਬਚਿਆ, ਕੋਈ ਚੀਜ਼ ਨਹੀਂ ਬਚੀ, ਭਾਂਡਾ ਨਹੀਂ ਬਚਿਆ, ਰੁੜ ਗਿਆ ਸਭ ਕੁਛ। ਡਰਦੇ ਕੋਠੇ ਤੇ ਰਹੇ ਦੋ ਤਿੰਨ ਦਿਨ, ਕੋਈ ਪਹੁੰਚਿਆ ਹੀ ਨਹੀਂਗਾ। ਮਿੰਨਤ ਕੀਤੀ ਤੇ ਸਿੰਘਾਂ ਨੂੰ ਲੈ ਕੇ ਆਇਆ ਤੇ ਫਿਰ ਸਾਨੂੰ ਠੇ ਕਿਸ਼ਤੀ ਤੇ ਇੱਥੋਂ ਤਾਰਿਆ, ਪਾਣੀ ਆ ਗੇਟ ਤੱਕ ਸੀਗਾ। ਉੱਤੋਂ ਗੁਰਦਾਸਪੁਰ ਤੁਰਿਆ ਨਹੀਂ ਜਾਂਦਾ ਚਿੱਕੜ 'ਚ, ਡੰਡੇ ਨਾਲ ਮਸਾਂ ਤੁਰਦਾ, ਲੱਤ ਤੇ ਬਾਂਹ ਖਲੋ ਗਈ ਆ ਨਾ।
ਘਰ ਵਾਲਾ ਹੈ ਨਹੀਂ?
ਨਾ, ਤੇ ਅਟੈਕ ਹੋਇਆ, ਨਾਲੀ ਫਟ ਗਈ ਦਿਮਾਗ ਦੀ। ਦਿਹਾੜੀਆਂ ਧੱਪੇ ਕਰ ਕਰਕੇ, ਕੰਮ ਕਰ ਕਰਕੇ ਤੇ ਘਰ ਬਣਾਇਆ ਕਮੇਟੀਆਂ ਪਾ ਪਾ ਕੇ, ਐਡੀ ਮਿਹਨਤ ਦੇ ਨਾਲ।
ਹੁਣ ਸਾਰਾ ਚੋਂ ਗਿਆ ਘਰ?
ਸਾਰਾ ਵੇਖੋ ਸਹੀ ਅੰਦਰ ਗਾਂਹ ਹੋ ਕੇ, ਕੁਛ ਬਚਿਆ ਹੀ ਨਹੀਂ ਗਾ। ਮਹਿੰਗਾ ਹੀ, ਬੜੀ ਮਿਹਨਤ ਮਜ਼ਦੂਰੀ ਕਰ ਕਰਕੇ ਇਨਵੇਟਰ ਖਰਾਬ ਹੋ ਗਿਆ, ਮਸ਼ੀਨ, ਫਿਰ ਫਰਿੱਜ, ਫਿਰ ਬੂਪਰ, ਟੀਵੀ, ਟਰਾਲੀ ਆ ਉਹ ਸੁੱਟੀ ਜੇ, ਤੇ ਅਜੇ ਦੋ ਅੰਦਰਾਂ ਚੋਂ ਕੱਢਣਾ ਸਮਾਨ, ਕੁਛ ਬਚਿਆ ਹੀ ਨਹੀਂਗਾ। ਦਿਹਾੜੇ ਦਾ ਗਿੱਟਿਆਂ ਤੋਂ ਤੁਰਿਆ ਨਹੀਂ ਜਾਂਦਾ ਹੋਵੇ ਕੋ ਸੁੱਜੇ ਲੰਗੇ ਵਾ, ਦਵਾਈ ਖਾ ਖਾ ਕੇ ਤੇ ਸ਼ਹਿਰ ਕੰਮ ਕਰਨ ਜਾਂਦੀ ਰਹੀ ਆ।
ਦੋਵੇਂ ਟਾਈਮ ਝਾਕ ਰੱਖਣੀ ਪੈਂਦੀ ਹੈ।
ਵੱਖਣੀ ਚਾਹੀਦੀ ਵੀ ਕੋਈ ਦੇ ਜੇ ਖਾਣ ਨੂੰ ਤੇ ਵੀ ਚਾਹ ਚੂਹ ਬਣਾ ਕੇ ਤੇ ਕੋਈ ਬ੍ਰੈਡ ਬਰੂਡ ਖਾ ਲਈਏ, ਰੋਟੀ ਕਿੱਥੇ ਪੱਕਣੀ ਹੈ?
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਲਗਾਤਾਰ ਤੁਹਾਨੂੰ ਹੜ੍ਹਾਂ ਦੇ ਨਾਲ ਜਿਹੜੇ ਪ੍ਰਭਾਵਿਤ ਇਲਾਕੇ ਨੇ, ਲੋਕ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਉੱਥੋਂ ਦੀ ਕਵਰੇਜ ਕਰ ਰਹੇ ਹਾਂ। ਤਾਂ ਇੱਕ ਹੋਰ ਮਾਤਾ ਕੋਲੇ ਪਹੁੰਚੇ ਹਾਂ, ਪਿੰਡ ਪੱਖੋਂ ਕੇ ਟਾਹਲੀ ਸਾਹਿਬ, ਗੁਰਦਾਸਪੁਰ ਦਾ ਇਲਾਕਾ, ਉੱਥੇ ਪਹੁੰਚੇ ਹੋਏ ਹਾਂ। ਤਾਂ ਬਜ਼ੁਰਗ ਮਾਂ ਮੇਰੀ ਬੈਠੀ ਹੈ। ਮਾਤਾ, ਬਹੁਤ ਤਬਾਹੀ ਮਚਾਈ ਹੈ ਹੜ੍ਹਾਂ।
ਬਹੁਤ ਤਬਾਹੀ ਹੋਈ, ਕੁਛ ਬਚਿਆ ਨਹੀਂਗਾ, ਕੋਈ ਲੀੜਾ ਨਹੀਂ ਬਚਿਆ, ਕੋਈ ਚੀਜ਼ ਨਹੀਂ ਬਚੀ, ਭਾਂਡਾ ਨਹੀਂ ਬਚਿਆ, ਰੁੜ ਗਿਆ ਸਭ ਕੁਛ। ਡਰਦੇ ਕੋਠੇ ਤੇ ਰਹੇ ਦੋ ਤਿੰਨ ਦਿਨ, ਕੋਈ ਪਹੁੰਚਿਆ ਹੀ ਨਹੀਂਗਾ। ਫੇਰ ਅਸੀਂ ਪਸਟਰਾਂ ਗਾੜੀ ਮਿੰਨਤ ਕੀਤੀ ਤੇ ਸਿੰਘਾਂ ਨੂੰ ਲੈ ਕੇ ਆਇਆ ਤੇ ਫਿਰ ਸਾਨੂੰ ਠੇ ਕਿਸ਼ਤੀ ਤੇ ਇੱਥੋਂ ਤਾਰਿਆ, ਪਾਣੀ ਆ ਗੇਟ ਤੱਕ ਸੀਗਾ।
ਮਾਤਾ, ਐਡਾ ਘਰ ਆ, ਕੱਲੀ ਬੈਠੀ ਹੈ?
ਹੋਰ ਫੇਰ ਕੀ ਕਰਾਂ?
ਪੁੱਤ ਕਿੱਥੇ ਹੈ?
ਪੁੱਤ ਗੁਰਦਾਸਪੁਰ ਤੁਰਿਆ ਨਹੀਂ ਜਾਂਦਾ ਚਿੱਕੜ 'ਚ, ਡੰਡੇ ਨਾਲ ਮਸਾਂ ਤੁਰਦਾ, ਲੱਤ ਤੇ ਬਾਂਹ ਖਲੋ ਗਈ ਆ ਨਾ।
ਘਰ ਵਾਲਾ ਹੈ ਨਹੀਂ?
ਨਾ, ਤੇ ਅਟੈਕ ਹੋਇਆ, ਨਾਲੀ ਫਟ ਗਈ ਦਿਮਾਗ ਦੀ।
ਤੇ ਹੁਣ ਇੰਨਾ ਸਮਾਨ ਸੱਪਾ ਤੁਸੀਂ ਬਾਹਰ ਕੱਢਿਆ?
ਉਹ ਕਿਸੇ ਨੂੰ ਡਾਇਆ, ਮੁੰਡਿਆਂ ਨੂੰ ਤਰਲਾ ਮਿੰਨਤ ਕਰਕੇ ਤੇ ਆਹੋ ਅੰਦਰ ਵਿਹਲਾ ਕੀਤਾ, ਬਾਕੀ ਅਜੇ ਪਿੱਛੇ ਪਿਆ ਸਭ ਕੁਝ ਹੀ।
ਠੀਕ ਹੈ।
ਤੇ ਕੋਈ ਮਦਦ ਵਾਲਾ ਨਹੀਂ ਆਇਆ, ਕਿਸੇ ਨੇ ਮਦਦ ਨਹੀਂ ਅਜੇ ਕੀਤੀ। ਚਲੋ ਹੋਣੀ ਕੋਈ ਕਰਦੇ। ਦਿਹਾੜੀਆਂ ਧੱਪੇ ਕਰ ਕਰਕੇ, ਕੰਮ ਕਰ ਕਰਕੇ ਤੇ ਘਰ ਬਣਾਇਆ ਕਮੇਟੀਆਂ ਪਾ ਪਾ ਕੇ, ਐਡੀ ਮਿਹਨਤ ਦੇ ਨਾਲ।
ਹੁਣ ਸਾਰਾ ਚੋਂ ਗਿਆ ਘਰ?
ਸਾਰਾ ਵੇਖੋ ਸਹੀ ਅੰਦਰ ਗਾਂਹ ਹੋ ਕੇ, ਕੁਛ ਬਚਿਆ ਹੀ ਨਹੀਂ ਗਾ। ਆਹ ਵੇਖੋ ਲੀੜੇ ਸਾਰੇ, ਜੋ ਪਾਉਣ ਵਾਲਾ ਕੋਈ ਹੈ ਹੀ ਨਹੀਂ।
ਹੁਣ ਇਹ ਕਿੰਨੇ ਦਿਨ ਦੇ ਵੀ ਪੁਰਾਣੇ ਹੀ ਲੱਗਦੇ ਮੈਨੂੰ, ਦੋ ਤਿੰਨ।
ਪੁਰਾਣੇ ਪਾਏ, ਰਾਤੀ ਪਾਏ, ਸ਼ਹਿਰ ਜਾ ਕੇ ਸੌਂਦੇ ਆ ਨਾ, ਤੇ ਉਹ ਹੁਣ ਫੇਰ ਲਿਬੜ ਗਏ ਨੇ, ਹੁਣ ਫੇਰ ਕੋਈ ਲੱਭ ਕੇ ਪਾ ਲਾਂਗੇ।
ਅੱਛਾ, ਉੱਠ ਜਾਓ ਮਾੜਾ ਜਿਹਾ ਖੜੇ ਹੋ ਕੇ ਗੱਲ ਸਾਨੂੰ ਮਕਸਦ ਇਹ ਆ ਵੀ ਆਹ ਸਾਰਾ ਸਮਾਨ ਸਾਰਾ ਖਰਾਬ ਹੋ ਗਿਆ ਨਾ?
ਇਹ ਖਰਾਬ ਹੀ ਅਸੀਂ ਸਾਰਾ, ਅੰਦਰਾਂ 'ਚ ਵੀ ਪਿਛਲਿਆਂ 'ਚ ਜੇ ਪਿਆ ਉਸ ਤਰ੍ਹਾਂ ਹੀ।
ਮੈਨੂੰ ਲੱਗਦੀ ਇਹ ਦੁਬਾਰਾ ਵਰਤਿਆ ਵੀ ਨਹੀਂ ਜਾਣਾ।
ਨਾ ਨਾ, ਵਰਤਿਆ ਕਿੱਥੋਂ ਜਾਣਾ, ਲੰਘਿਆ ਨਹੀਂ ਜਾਂਦਾ, ਛੱਪੜ 'ਚ ਸੁੱਟਣਾ ਵਾ। ਉਹ ਗੱਦੇ ਗੁੱਦੇ ਸੁੱਟੇ, ਉਹ ਸਾਰਾ ਸਮਾਨ ਅੰਦਰਾਂ 'ਚੋਂ ਕੱਢ ਕੱਢ ਕੇ ਸੁੱਟਿਆ ਤੂ ਤੂ ਕੇ।
ਤੇ ਇਹ ਤਾਂ ਸਮਾਨ ਵੀ ਮਹਿੰਗਾ ਮਾਤਾ ਬਹੁਤ।
ਅਜੇ ਮਹਿੰਗਾ ਹੀ, ਬੜੀ ਮਿਹਨਤ ਮਜ਼ਦੂਰੀ ਕਰ ਕਰਕੇ ਇਨਵੇਟਰ ਖਰਾਬ ਹੋ ਗਿਆ, ਮਸ਼ੀਨ, ਫਿਰ ਫਰਿੱਜ, ਫਿਰ ਬੂਪਰ, ਟੀਵੀ, ਟਰਾਲੀ ਆ ਉਹ ਸੁੱਟੀ ਜੇ, ਤੇ ਅਜੇ ਦੋ ਅੰਦਰਾਂ ਚੋਂ ਕੱਢਣਾ ਸਮਾਨ, ਕੁਛ ਬਚਿਆ ਹੀ ਨਹੀਂਗਾ।
ਤੇ ਹੁਣ ਮਾਂ ਜ਼ਿੰਦਗੀ ਦੀ ਆਸ ਕਿਵੇਂ ਆ? ਘਰ ਵਾਲਾ ਸਿਰ ਤੇ ਨਹੀਂ, ਮੁੰਡਾ?
ਨਾ, ਅੱਜ ਕੱਲ ਕੋਈ ਕਿਸੇ ਮਾੜੇ ਨੂੰ ਪੁੱਛਦਾ ਨਹੀਂਗਾ। ਹੁਣ ਕੀ ਕਰਨਾ, ਜੋ ਇੰਨਾ ਨੁਕਸਾਨ ਹੋ ਗਿਆ, ਹੁਣ ਕਿੱਦਾਂ ਬਣਨਾ? ਦਿਹਾੜੇ ਦਾ ਗਿੱਟਿਆਂ ਤੋਂ ਤੁਰਿਆ ਨਹੀਂ ਜਾਂਦਾ ਹੋਵੇ ਕੋ ਸੁੱਜੇ ਲੰਗੇ ਵਾ, ਦਵਾਈ ਖਾ ਖਾ ਕੇ ਤੇ ਸ਼ਹਿਰ ਕੰਮ ਕਰਨ ਜਾਂਦੀ ਰਹੀ ਆ।
ਠੀਕ।
ਠੀਕ ਹੈ।
ਤੇ ਹੁਣ ਕੀ ਕਰਨਾ ਫਿਰ, ਮਿਹਨਤ ਮਜ਼ਦੂਰੀ ਤੋਂ ਹੁਣ ਕੰਮ ਕਿੱਥੋਂ ਹੋਣਾ ਜੇ ਇਹੋ ਹੀ ਨਹੀਂ ਸਾਂਭਿਆ ਜਾਣਾ ਤੇ ਕੰਮ ਕਿੱਥੋਂ ਕਰਨਾ?
ਠੀਕ ਹੈ। ਤੇ ਰੋਟੀ ਦਾ ਤਾਂ ਬਹੁਤ ਔਖਾ ਹੀ ਆ।
ਰੋਟੀ ਇਹੋ ਦੇ ਦੂ ਜਾਂਦੇ ਪਕਾਉਣੀ, ਇੱਥੇ ਕਿਤੇ ਕਿਤੇ ਥਾਂ ਨਹੀਂ ਕਿਤੇ ਬਹਿਣ ਨੂੰ, ਕਿਤੇ ਰੱਖਣ ਨੂੰ, ਤੇ ਇਹ ਕਰਕੇ ਵੀ ਹੁਣ ਇੰਨੀ ਮਿਹਨਤ ਮਜ਼ਦੂਰੀ ਵੱਖਣੀ ਚਾਹੀਦੀ ਵੀ ਕੋਈ ਦੇ ਜੇ ਖਾਣ ਨੂੰ ਤੇ ਵੀ ਚਾਹ ਚੂ ਬਣਾ ਕੇ ਤੇ ਕੋਈ ਬ੍ਰੈਡ ਬਰੂਡ ਖਾ ਲਈਏ।
ਹੂੰ ਦੋਵੇਂ ਟਾਈਮ ਝਾਕ ਰੱਖਣੀ ਪੈਂਦੀ ਹੈ। ਠੀਕ ਹੈ।
ਰੋਟੀ ਕਿੱਥੇ ਪੱਕਣੀ ਹੈ?
ਉਤੋਂ ਪੁੱਤ ਦਾ ਫਿਕਰ ਵੀ ਤੋੜ ਤੋੜ ਖਾਂ।
ਹਾਂ, ਉੱਥੇ ਮੁੰਡਾ ਵਿਚਾਰਾ ਅੱਕ- ਅੱਕਿਆ ਵੀ ਮੈਨੂੰ ਲੈ ਜਾਓ, ਮੈਨੂੰ ਲੈ ਜਾਓ। ਮੈਂ ਤੇਰੇ ਕੋਲ ਸਾਡੇ ਕੋਲ ਨਹੀਂ ਤਿਲਕਣ ਚ ਤੁਰਿਆ ਜਾਂਦਾ ਤੇ ਤੂੰ ਉਹਨੂੰ ਕਿੱਥੇ ਲੈ ਜਾਈਏ?
ਹੂੰ
ਤੂੰ ਇੱਥੇ ਹੀ ਦਸ ਦਿਨ ਮਹੀਨਾ ਜੇ ਰਹਿ ਜਿੰਨਾ ਤੱਕ ਥਾਂ ਨਹੀਂ ਸੁੱਕਦਾ।
ਠੀਕ ਹੈ।
ਤੇ ਕੀ ਕਰਨਾ, ਘਰ ਤੇ ਬਣਾਇਆ ਤੇ ਪਰ ਇੰਨਾ ਸਮਾਨ ਵੀ ਬਣਾਇਆ ਤੇ ਪਰ ਬਰਬਾਦ ਹੋ ਗਿਆ, ਕੁਛ ਨਹੀਂ ਬਚਿਆ।
ਮਾਂ,
ਕਣਕ ਵਾਲੀ ਡਰੰਮੀ ਵੀ ਆਵੇ ਬਾਹਰ ਸੁੱਟੀ, ਆਟਾ ਵੀ ਬਾਹਰ ਸੁੱਟਿਆ।
ਆ ਲਿਫਾਫੇ ਭਰ ਭਰ ਕੇ ਜਿਹੜਾ ਤੂੰ ਸਿੱਟਿਆ ਸਮਾਨ ਸਾਰਾ ਬਾਹਰ ਸਿੱਟ।
ਹਾਂਜੀ ਹਾਂਜੀ ਹਾਂਜੀ।
ਤੇ ਬੁੜੀਆਂ ਤਾਂ ਸਭ ਤੋਂ ਜ਼ਿਆਦਾ ਉਹਨਾਂ ਨੂੰ ਐ ਹੁੰਦਾ ਘਰੇ ਸਜਾ ਸਜਾ ਕੇ ਰੱਖਦੀਆਂ, ਤੇਰੀਆਂ ਕੌਲੀਆਂ ਕਾਲੀਆਂ ਸਭ।
ਆਹ ਤਾਂ ਗਾਰੇ ਚੋਂ ਕੱਢੇ ਲੱਭ ਲੱਭ ਭਾਂਡੇ, ਆਹ ਵੇਖ ਬਾਹਰ ਕੱਢੇ ਰਸੋਈ ਚੋਂ।
ਅੱਛਾ, ਠੀਕ ਹੈ।
ਤੇ ਹੁਣ ਪਾਣੀ ਨਹੀਂ ਹੈਗਾ, ਨਾ ਬੱਤੀ ਹੈਗੀ ਆ, ਤੇ ਕਿਤੇ ਹੱਥ ਧੋਣ ਨੂੰ ਨੀ, ਆਪਾਂ ਨਾਲੇ ਥੱਲੇ ਧੋ ਕੇ ਆਈ ਆ।
ਪਰਨਾਲੇ ਥੱਲੇ ਹੱਥ ਧੋ ਕੇ ਚਲੋ।
ਹਾਂ, ਇੱਥੋਂ ਹੈ ਹੀ ਨਹੀਂ ਕੋਈ ਪਾਣੀ ਦਾ ਪ੍ਰਬੰਧ ਪੀਣ ਲਈ, ਤੇ ਚਲੋ ਆਹ ਦੇ ਜਾਂਦੇ ਬੋਤਲਾਂ ਕ ਤੇ ਪਰ ਵਰਤਣ ਲਈ ਨਹੀਂ ਹੈਗਾ।
ਹਾਂ, ਠੀਕ ਹੈ।
ਅੰਦਰ ਤੇ ਵੇਖੋ ਜਾ ਕੇ ਕੀ ਕਰਨਾ, ਨਰਕ ਹੀ ਬਣ ਗਿਆ, ਹੁਣ ਕੀ ਕਰਨਾ।
ਘਰ ਦਾ ਤਾਂ ਨਰਕ ਬਣ ਗਿਆ ਹਨਾ, ਤੇ ਜ਼ਿੰਦਗੀ ਵੀ।
ਕੱਲੀ ਜਾਣੀ ਕੋ ਹੁੰਦਾ ਨਹੀਂ ਕੁਛ ਵੀ।
ਹੂੰ
ਕੱਲ ਦੋ ਮੁੰਡਿਆਂ ਨੂੰ ਡਾਇਆ ਸੀ, ਮੈਂ ਕਿਹਾ ਚੱਲ ਤਾਂ ਕੋਈ ਕਰ ਦੋ ਮੇਰੇ ਨਾਲ ਥੋੜਾ ਜਿਹਾ, ਤੇ ਆਹ ਅੰਦਰ ਵਿਹਲਾ ਕੀਤਾ।
ਠੀਕ। ਮੈਨੂੰ ਲੱਗਦਾ ਇਹ ਪੰਜ ਚਾਰ ਸਾਲ ਲੱਗ ਜਾਣੇ ਆ ਜੀ। ਠੀਕ ਆ, ਪਰ ਜੇ ਲੋਕ ਸਪੋਰਟ ਕਰਨ ਤਾਂ ਫਿਰ ਤਾਂ ਹੱਲ ਹੋ ਜਾਊ।
ਹਾਂਜੀ ਹਾਂਜੀ, ਲੱਗ ਜਾਣੇ ਲੱਗ ਜਾਣੇ। ਹਾਂ, ਤੇ ਕੋਈ ਆਊਗਾ ਮਦਦ ਵਾਲਾ ਤੇ ਫੇਰ ਹੀ ਆ ਨਾ।
ਮੈਂ ਤੂੰ ਤਾਂ ਲਿਫਾਫੇ ਵੀ ਐ ਆਪਦੇ ਨਾਲ ਲੈ ਲੈ ਕੇ ਚੱਲਦੀ ਆ।
ਹਾਂਜੀ ਹਾਂਜੀ ਹਾਂਜੀ, ਫੜ ਕੇ ਲਿਫਾਫੇ। ਕੀ ਕਰਨਾ ਫਿਰ ਹੁਣ ਜਦੋਂ ਪ੍ਰਬੰਧ ਹੀ ਹੈ ਨਹੀਂ ਕੋਈ ਖਾਣ ਦਾ ਨਹੀਂ, ਕੋਈ ਪੀਣ ਦਾ ਨਹੀਂ, ਕੋਈ ਚਾਹ ਪਾਣੀ ਦਾ ਨਹੀਂ।
ਲਿਫਾਫਾ ਕੋਲੇ ਰੱਖਦੇ ਹੋ ਵੀ ਕਿਤੋਂ ਰੋਟੀ ਮਿਲ ਜੇ ਪਾ ਲਾਂਗੇ ਲਿਫਾਫਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ, ਲਿਫਾਫੇ ਆਵੇ ਹੁਣ ਆ ਵੀ ਭਾਂਡੇ ਉੱਥੋਂ ਲੈ ਕੇ ਆਏ, ਸ਼ਹਿਰ ਗਏ ਸਾਂ, ਆ ਝੋਲਾ ਲਿਆਂਦਾ ਫਿਰ ਰੋਟੀ ਪਾਣੀ ਚਲੋ ਖਾ ਕੇ ਜਾਂ ਉੱਥੇ ਜਾ ਕੇ ਖਾ ਲਾਂਗੇ ਜਿੱਧਰ ਰਹਿਣਾ ਵਾ।
ਠੀਕ ਠੀਕ ਹੈ।
ਹਾਂਜੀ, ਹੁਣ ਕੀ ਕਰਨਾ, ਬਹੁਤ ਔਖਾ।
ਬਹੁਤ ਔਖਾ ਹੈ,
ਉਧਰੋਂ ਮੀਂਹ ਨਹੀਂ ਹਟਣ ਡਿਆ, ਸਰੀਰ ਨਹੀਂ ਸਾਰਾ, ਇੱਥੋਂ ਨਹੀਂ ਤੁਰਿਆ ਜਾਂਦਾ ਗਿੱਟਿਆਂ ਤੋਂ ਤੇ ਗੋਡੇ ਤੋਂ, ਲੰਗੇ ਵਾਹ ਧੂ ਧੂ ਕੇ ਚੀ ਚੱਪਲਾਂ ਰੁੜ ਗਈਆਂ ਆ, ਵਾਂਢੇ ਗਏ ਤੇ ਉਹਨਾਂ ਲੈ ਕੇ ਦਿੱਤੀਆਂ ਤੇ ਤੁਰਿਆ ਨਹੀਂ ਜਾਂਦਾ ਚੱਪਲਾਂ ਨਾਲ ਤਿਲਕਣ ਚ, ਪੈਰ ਤਿਲਕਣ ਦਾ ਡਰ।
ਇੱਕ ਸਰੀਰ ਵੀ ਨਹੀਂ ਸਾਥ ਦਿੰਦਾ। ਠੀਕ ਹੈ। ਤੇ ਪੈਰ ਵੀ ਨੰਗੇ ਆ, ਮਾਂ ਚੱਪਲਾਂ ਕਿੱਥੇ ਗਈਆਂ? ਠੀਕ ਹੈ। ਡਿੱਗ ਡੁੱਗ ਵੀ ਪਈ ਹੋਏਗੀ ਇੱਕ ਅੱਧੀ।
ਹਾਂ ਹਾਂ, ਤੇ ਇਹ ਕਰਕੇ ਚੱਪਲਾਂ ਫਿਰ ਕਿਸ ਤਰ੍ਹਾਂ ਪਾਉਣੀਆਂ, ਏਦਾਂ ਹੀ ਨਹੀਂ ਤੁਰਿਆ ਜਾਂਦਾ, ਪੈਰ ਪੁੱਟਿਆ ਜਾਂਦਾ।
ਠੀਕ ਠੀਕ ਹੈ।
ਚਲੋ ਜੀ, ਕੋਈ ਮਿੰਨਤ ਵਾਲੀ ਕਰਿਓ ਪ੍ਰਬੰਧ ਕੋਈ।
ਤਾਂ ਮੈਂ ਓਕੇ, ਠੀਕ ਹੈ ਮਾਂ, ਬਿਲਕੁਲ। ਤਾਂ ਸਾਰੇ ਜਿਹੜੇ ਵੀਡੀਓ ਦੇਖਦੇ ਨੇ ਬਾਈ, ਇਹ ਮਾਂ ਤੱਕ ਜ਼ਰੂਰ ਪਹੁੰਚ ਕਰਿਓ। ਇਹਨਾਂ ਦਾ ਇੱਕ ਮੁੰਡਾ ਸੀ, ਉਹਦਾ ਵੀ ਸਰੀਰਕ ਤੌਰ ਤੇ ਠੀਕ ਨਹੀਂ ਹੈ, ਘਰ ਵਾਲਾ ਸਿਰ ਤੇ ਨਹੀਂ ਹੈ, ਤਾਂ ਘਰ ਦਾ ਹਾਲ ਵੀ ਬਹੁਤ ਮੰਦਾ ਹੈ। ਲਗਾਤਾਰ ਤੁਹਾਨੂੰ ਹੜ੍ਹਾਂ ਦੇ ਵਿੱਚੋਂ ਜਿਹੜੀ ਕਵਰੇਜ ਦਿਖਾ ਰਹੇ ਹਾਂ, ਸਾਡਾ ਦਿਖਾਉਣ ਦਾ ਮਕਸਦ ਇਸ ਨੂੰ ਇਹ ਹੈ ਕਿ ਇਹਨਾਂ ਬਜ਼ੁਰਗ ਲੋਕਾਂ ਤੱਕ ਜਿਹੜਾ ਹੜ੍ਹਾਂ ਨੇ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੀ ਹਨੇਰੀ ਲੈ ਕੇ ਆਂਦੀ ਆ, ਉਹਨੂੰ ਕਿਵੇਂ ਨਾ ਕਿਵੇਂ ਠੱਲ ਪਾਈ ਜਾ ਸਕੇ ਇਹਨਾਂ ਲੋਕਾਂ ਦਾ, ਕਿਉਂਕਿ ਮਾਂ ਨੇ ਬੜੀਆਂ ਰੀਝਾਂ ਦੇ ਨਾਲ ਜਿਹੜਾ ਘਰ ਬਣਾਇਆ ਸੀ, ਕੱਲੀ ਕੱਲੀ ਚੀਜ਼ ਬਣਾਈ ਸੀ, ਸਾਰੇ ਬੈੱਡ, ਸਾਰਾ ਕੁਝ।
ਟੁੱਟ ਗਏ ਨੇ ਉਹ ਵੀ ਅੰਦਰ ਜੇ ਕੱਢਣ ਵਾਲੇ ਨੇ ਬਾਹਰ, ਪੇਟੀਆਂ ਪੂਟੀਆਂ ਕੱਢਣ ਵਾਲੀਆਂ, ਤਰੀਆਂ ਮੂੰਹ ਸੰਦੂਕ ਸੰਦਾ, ਕੋਈ ਲੀੜਾ ਬਚਿਆ ਹੀ ਨਹੀਂ। ਇਹ ਬਹੁਤੇ ਹੱਥਾਂ ਦਾ ਕੰਮ ਆ, ਤਾਂ ਚੜਾਈਏ ਕਿੱਥੇ, ਕੱਢੀਏ ਰੱਖੀਏ ਕਿੱਥੇ ਥੱਲੇ।
ਹਾਂ, ਬਹੁਤ ਔਖਾ, ਤਾਂ ਬਹੁਤ ਔਖਾ। ਤੁਸੀਂ ਸਾਰੇ ਰਲ ਮਿਲ ਕੇ ਇਹਨਾਂ ਲੋਕਾਂ ਤੱਕ ਪਹੁੰਚ ਕਰੋ, ਇਹਨਾਂ ਦੀ ਸਪੋਰਟ ਕਰੋ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, Daily Post Punjabi.